ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਫਤਿਹਗੜ੍ਹ ਸਾਹਿਬ ਅ, ਹਵੇਲੀ ਟੋਡਰਮਲ ਸਾਹਿਬ ਜੀ ਤੇ ਦਰਸ਼ਨ ਕਰਨ ਦਾ ਮੌਕਾ ਮਿਲਿਆ ਜੀ। ਬਹੁਤ ਵਧੀਆ, ਸੰਗਤਾਂ ਨੂੰ ਵੀ ਦਰਸ਼ਨ ਕਰਾਉਣੇ ਤੇ ਦੁਬਾਰੇ ਸੇਵਾ ਚੱਲੀ ਹੈ ਇਹਨਾਂ ਦੀ। ਬਹੁਤ ਸੋਹਣਾ ਉੱਦਮ ਉਪਰਾਲਾ ਕਰ ਰਹੇ ਨੇ। ਉਵੇਂ ਹੀ ਪੁਰਾਣਾ ਜਿੱਦਾਂ ਚੂਨਾ ਬਣਦਾ, ਸਾਰੀਆਂ ਪੁਰਾਣੀਆਂ ਇੱਟਾਂ ਉਵੇਂ ਦੀ ਦਿੱਖ ਬਣਾ ਰਹੇ ਨੇ। ਬਹੁਤ ਸੋਹਣਾ ਉੱਦਮ ਹੈ ਜੀ ਵੀਰਾਂ ਦਾ।
ये वाला रख दे यार, टूटा है वो वाला ले ले, बढ़िया रखा है।